ਹਾਂਜੀ, ਕੀ ਹੋਇਆ ਜੀ ਅੱਜ ਤੁਸੀਂ ਇੱਥੇ ਖੜੇ ਹੋ ਜੀ ਇਸ ਪਲਾਟ ਮੂਹਰੇ? ਕੀ ਨਾਂ ਜੀ ਤੁਹਾਡਾ?
ਇਹ ਪਲਾ ਇਹ ਪਲਾ ਮੈਂ ਵੀਰਪਾਨ ਪੁੱਤਰ ਥਾਰੀਆ ਰਾਮ, ਪੁੱਤਰ ਥਾਰੀਆ ਰਾਮ, ਵਾਸੀ ਸਮਰਾਲਾ, ਜ਼ਿਲ੍ਹਾ ਲੁਧਿਆਣੇ ਦਾ ਰਹਿਣ ਵਾਲਾ ਹਾਂ।
ਹਾਂਜੀ, ਉੱਚੀ ਬੋਲੋ ਜੀ ਥੋੜ੍ਹਾ ਜਿਹਾ। ਹਾਂਜੀ। ਹਾਂਜੀ। ਅੱਛਾ ਜੀ, ਕੀ ਹੋਇਆ ਸੀ ਤੁਹਾਡੇ ਨਾਲ ਜੀ?
ਮੈਂ ਆਪਣੇ ਰਿਹਾਇਸ਼ ਵਾਸਤੇ ਪਲਾਟ ਲਿਆ ਸੀ।
ਹਾਂਜੀ।
ਅਮਰੀਕ ਨੇ ਸਾਡੇ ਨਾਲ ਕੀਤਾ ਧੱਕਾ।
ਹਾਂਜੀ।
ਇਹ ਸਾਨੂੰ ਇਹਨੇ ਜਲੀਲ ਕੀਤਾ ਬਹੁਤ ਜ਼ਿਆਦਾ।
ਇਹ ਕਦੋਂ ਤੁਸੀਂ ਪਲਾਟ ਲਿਆ ਜੀ, ਕਦੋਂ ਤੁਹਾਡੇ ਕੋਲੋਂ ਖੋਇਆ?
ਇੱਕ ਦੋ ਉੱਨੀ ਸੌ ਨੱਬੇ ਦਾ ਖਰੀਦਿਆ ਹੋਇਆ।
ਅੱਛਾ ਜੀ, ਖੋਇਆ ਕਦੋਂ ਤੁਹਾਡੇ ਕੋਲੋਂ ਅਮਰੀਕ ਨੇ?
ਖੋਇਆ ਸਾਡੇ ਕੋਲ ਗਿਆਰਾਂ ਦੇ ਵਿੱਚ, ਦੋ ਹਜ਼ਾਰ ਦੋ ਹਜ਼ਾਰ ਗਿਆਰਾਂ ਚ ਇਹਨੇ ਧਮਕੀਆਂ ਦਿੱਤੀਆਂ ਸਾਨੂੰ।
ਦੋ ਹਜ਼ਾਰ? ਅੱਛਾ ਜੀ। ਅੱਛਾ ਜੀ, ਉਸ ਟਾਈਮ।
ਇਹ ਹਾਂਜੀ, ਫਿਰ ਇਹਦੇ ਘਰ ਗਏ।
ਓਕੇ ਜੀ। ਹਾਂਜੀ।
ਘਰ ਜਾ ਕੇ ਅਸੀਂ ਇਹਨੂੰ ਕਿਹਾ ਵੀ ਇਸ ਤਰ੍ਹਾਂ ਕਰਕੇ ਸਾਡੇ ਨਾਲ ਤੁਸੀਂ ਧੱਕਾ ਕੀਤਾ।
ਹਾਂਜੀ।
ਉਹ ਕਹਿੰਦਾ ਜੀ ਜਿਹੜਾ ਕੁਛ ਕਰਨਾ ਕਰ ਲੈ, ਤੂੰ ਸਾਡਾ ਕੀ ਵਿਗਾੜ ਲੇਗਾ।
ਅੱਛਾ ਜੀ। ਹਾਂਜੀ।
ਇਹਨੇ ਸਾਨੂੰ ਧਮਕੀਆਂ ਦਿੱਤੀਆਂ ਮਾਰ ਦੇਣ ਦੀਆਂ।
ਹਾਂਜੀ। ਹਾਂਜੀ।
ਅਸੀਂ ਕਿਹਾ ਵੀ ਇਹ ਐਮ ਐਲ ਏ ਆ, ਅਸੀਂ ਇਹਦੇ ਮੂਹਰੇ ਕੀ ਕਰ ਸਕਦੇ ਹਾਂ।
ਹਾਂਜੀ, ਉਸ ਟਾਈਮ ਇਹ ਐਮ ਐਲ ਏ ਸੀਗਾ ਜੀ?
ਇਹ ਹਾਂ ਹੈਗਾ ਸੀਗਾ ਉਸ ਟਾਈਮ ਮੌਕੇ ਦਾ ਐਮ ਐਲ ਏ ਸੀ।
ਅੱਛਾ, ਮੌਕੇ ਦਾ ਐਮ ਐਲ ਏ ਅਮਰੀਕ ਸਿੰਘ ਢਿੱਲੋਂ ਸੀਗਾ।
ਫਿਰ ਅਸੀਂ ਗਏ ਥਾਣੇ।
ਅੱਛਾ ਜੀ।
ਥਾਣੇ ਜਾ ਕੇ ਸਾਡੀ ਕੋਈ ਸੁਣਾਈ ਨਹੀਂ ਕੀਤੀ।
ਹਾਂਜੀ।
ਉੱਥੇ ਬੱਲ ਸੀਗਾ ਐਸ ਐਚ ਓ।
ਅੱਛਾ ਜੀ।
ਐਸ ਐਚ ਓ ਬੱਲ ਕਹਿੰਦਾ ਸਾਨੂੰ ਕਿਸੇ ਦਾ ਅਧਿਕਾਰ ਨਹੀਂ ਵੀ ਅਸੀਂ ਕਬਜ਼ਾ ਦਵਾਈਏ।
ਅੱਛਾ ਜੀ।
ਫਿਰ ਉਹਨੇ ਦੁਬਾਰਾ ਫੇਰ ਜਦ ਫੋਨ ਇਹ ਇਹਨੇ ਕਰਤਾ ਅਮਰੀਕ ਨੇ, ਫਿਰ ਮੈਨੂੰ ਦਫ਼ਤਰ ਲੈ ਗਿਆ।
ਹਾਂਜੀ। ਹਾਂਜੀ।
ਦਫ਼ਤਰ ਲਿਜਾ ਕੇ ਉੱਥੇ ਨਾਲ ਇਹਦਾ ਭਤੀਜਾ ਸੀ, ਜਿਹੜਾ ਸਾਬਕਾ ਕੌਂਸਲਰ ਅਮਰਜੀਤ ਉਰਫ ਪੱਪੂ
ਹਾਂਜੀ। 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 ਅੱਛਾ ਜੀ। ਅੱਛਾ ਜੀ। ਅੱਛਾ, ਇਹ ਕੌਣ ਹੈ ਜੀ?
ਹੈ ਜੀ।
ਅੱਛਾ ਜੀ, ਕੌਣ ਪੱਪੂ ਕੌਣ ਹੈ ਜੀ?
ਇਹ ਸਾ ਸਾ ਸਾਬਕਾ ਕੌਂਸਲਰ ਹੈ।
ਪੱਪੂ ਕੌਣ ਆ? ਅੱਛਾ ਜੀ, ਪੱਪੂ।
ਇਹ ਇਹ ਇਹਦਾ ਇਹਦਾ ਸਕਾ ਭਤੀਜਾ
ਅੱਛਾ, ਕੌਂਸਲਰ ਆ। ਅੱਛਾ, ਇਹ ਇਹ ਨਾਲ ਸੀਗੇ ਕਬਜ਼ਾ ਕਰਨ ਲਈ।
ਇਹ ਨਾਲ ਸੀਗਾ। ਤੇ ਫਿਰ ਉਹਨੂੰ ਜਾ ਕੇ ਬੱਲ ਨੂੰ ਕਿਹਾ, ਅਮਰੀਕ ਦਾ ਫੋਨ ਵੀ ਆ ਗਿਆ।
ਅੱਛਾ ਜੀ, ਐਸ ਐਚ ਓ ਨੂੰ, ਜਿਹੜਾ ਮੌਕੇ ਦਾ ਐਸ ਐਚ ਓ ਸੀਗਾ।
ਹਾਂ, ਮੌਕੇ ਦਾ ਐਸ ਐਚ ਓ ਬੱਲ ਸੀਗਾ।
ਹਾਂਜੀ। ਹਾਂਜੀ।
ਇਹਨਾਂ ਨੇ ਧੱਕੇ ਨਾਲ ਫਿਰ ਮੇਰੇ ਕੋਲੋਂ ਇੱਕ ਵਿਸਵਾ ਲਿਖਾਇਆ।
ਹਾਂਜੀ। ਹਾਂਜੀ।
ਤੇ ਮੈਂ ਉੱਥੇ ਮੈਨੂੰ ਕਹਿੰਦੇ ਤੈਨੂੰ ਜੇਲ੍ਹ ਭੇਜ ਦਾਂਗੇ, ਨਹੀਂ ਇੱਥੇ ਦਸਤਖਤ ਕਰ।
ਇੱਕ ਵਿਸਵਾ ਕਿਹੜਾ ਲਿਖਾਇਆ ਜੀ ਇਹਨਾਂ ਨੇ?
ਇੱਕ ਵਿਸਵਾ ਮੇਰੇ ਛੇ ਵਿਸਵੇ ਪਲਾਟ ਚੋਂ
ਅੱਛਾ, ਇਹ ਤੋਂ ਅਲੱਗ ਲਿਖਵਾਇਆ ਜੀ।
ਅਲੱਗ ਲਿਖਾਇਆ।
ਹਾਂਜੀ। ਅੱਛਾ ਜੀ।
ਫਿਰ ਇਹਨੇ ਧਮਕੀਆਂ ਦਿੱਤੀਆਂ, ਕਹਿੰਦੇ ਜੇ ਤੂੰ ਮੁੜ ਕੇ ਉੱਥੇ ਵੜਿਆ ਸਾਡਾ ਸਮਾਨ ਵੀ ਚੱਕ ਕੇ ਲੈ ਗਏ।
ਹਾਂਜੀ। ਹਾਂਜੀ। ਅੱਛਾ ਜੀ।
ਕਹੀਆਂ, ਤਸਲੇ, ਪਾਣੀ ਵਾਲੇ ਢੋਲ, ਸੀਮਿੰਟ ਦੇ ਥੈਲੇ, ਇੱਟਾਂ, ਸਰੀਆ।
ਹਾਂ। ਅੱਛਾ ਜੀ। ਹਾਂਜੀ।
ਜਦ ਅਸੀਂ ਸਵੇਰੇ ਆ ਕੇ ਦੇਖਿਆ ਉਹਦੇ ਤਾਂ ਸਾਡਾ ਸਮਾਨ ਚੱਕਿਆ ਹੋਇਆ ਸੀ।
ਹਾਂਜੀ। ਹਾਂਜੀ।
ਫਿਰ ਸਾਨੂੰ ਇੱਥੋਂ ਮੁਹੱਲੇ 'ਚੋਂ ਪਤਾ ਲੱਗਿਆ ਵੀ ਇਕਾਹਠ ਇਕਿਆਸੀ ਗੱਡੀ ਸੀ, ਇਹ ਪੱਪੂ ਚੱਕ ਕੇ ਲੈ ਗਿਆ।
ਅੱਛਾ ਜੀ। ਅੱਛਾ ਜੀ।
ਫਿਰ ਅਸੀਂ ਅਮਰੀਕ ਕੋਲ ਫੇਰ ਗਏ, ਇਹਨੇ ਸਾਨੂੰ ਧਮਕੀਆਂ ਦੇ ਕੇ ਬਾਹਰ ਕੱਢਤਾ।
ਹਾਂਜੀ। ਅੱਛਾ ਜੀ, ਤੁਹਾਡੇ ਕੋਲ ਤੁਹਾਡੇ ਕਾਗਜ਼ ਹੈਗੇ ਨੇ ਜੇ ਇਹ ਪਲਾਟ ਦੇ, ਕਿ ਤੁਸੀਂ ਉੱਦਾਂ ਹੀ ਆਪਣੇ ਕੋਲੋਂ ਹੀ ਕਈ ਕਹਿ ਰਹੇ ਹੋ ਜੀ ਕੁਛ?
ਬਸ। ਹਾਂਜੀ, ਕਾਗਜ਼ ਹੈਗੇ ਨੇ, ਆਹ ਕਾਗਜ਼ ਨੇ ਸਾਡੇ।
ਇਹ ਕੀ ਆ ਜੀ? ਇਹ ਰਜਿਸਟਰੀ ਆ ਇਹਦੀ?
ਇਹ ਪੱਕੀ ਰਜਿਸਟਰੀ ਹੈ।
ਅੱਛਾ ਜੀ, ਇਹ ਇਹ ਕੀ ਆ ਜੀ?
ਆਹ ਹੈਗੀ ਇਹ ਜਮਾ ਇਹ ਜਮ੍ਹਾਂਬੰਦੀ ਹੈ।
ਆਹ ਰਜਿਸਟਰੀ ਹੈ ਤੇ ਆਹ ਹੈਗਾ ਨਗਰ ਕੌਂਸਲ ਤੋਂ ਇਜਾਜ਼ਤ ਲਈ ਹੋਈ।
ਅੱਛਾ ਜੀ। ਅੱਛਾ ਜੀ।
ਇਹਦਾ ਬਾਈ ਸੌ ਅਠੱਤਰ ਰੁਪਈਏ ਭਰਿਆ ਹੋਇਆ ਮਿਊਨਿਸਪਲ
ਐਨ ਓ ਸੀ ਰਸੀਦ।
ਓਕੇ ਜੀ।
ਕਮੇਟੀ 'ਚ।
ਅੱਛਾ, ਮਿਊਨਿਸਪਲ ਕਮੇਟੀ ਦੀ।
ਹਾਂਜੀ, ਇਹ
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ ਭਗਵੰਤ ਮਾਨ ਜੀ ਨੂੰ ਜੀ
ਮੈਂ
ਅਸੀਂ ਕਹਿੰਦੇ ਭਗਵਾਨ
ਮੌਕੇ ਦੀ?
ਭਗਵੰਤ ਮਾਨ ਨੂੰ ਇਹੀ ਕਹਿ ਕਹਿਣਾ ਚਾਹੁੰਦੀ ਹਾਂ, ਮੌਜੂਦਾ ਮੌਕੇ ਮੌ- ਮੌਜੂਦਾ ਮੌਕੇ ਦੇ ਐਮ ਐਲ ਏ ਨੇ ਉਹ, ਤੇ ਮੈਂ ਉਹਨਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਇਸ ਪਲਾਟ ਤੋਂ, ਜੋ ਸਾਡੇ ਨਾਲ ਜੋ ਕਿ ਧੱਕਾ ਹੋਇਆ।
ਥੋੜ੍ਹਾ ਉੱਚੀ ਬੋਲੋ ਜੀ। ਹਾਂਜੀ। ਅੱਛਾ ਜੀ। ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਦੇ ਅੱਗੇ ਵੀ ਮੇਰੀ ਬੇਨਤੀ ਹੈ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਡੀ ਸਪੋਰਟ ਕੀਤੀ ਜਾਵੇ, ਜੋ ਕਿ ਸਾਡੀ ਸਪੋਰਟ ਕਿਸੇ ਨੇ ਅੱਜ ਤੱਕ ਨਹੀਂ ਕੀਤੀ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਅਸੀਂ ਤਾਂ
ਤੁਸੀਂ ਕੋਈ ਐਮ ਐਲ ਏ, ਕੋਈ ਕਿਸੇ ਹੋਰ ਪ੍ਰਸ਼ਾਸਨ ਅਧਿਕਾਰੀ ਕੋਲੋਂ ਤੁਹਾਡਾ ਪਰਿਵਾਰ ਗਿਆ ਇਸ ਤੋਂ ਪਹਿਲਾਂ ਜੀ?
ਬਿਲਕੁਲ ਜੀ, ਸਭ ਦੇ ਕੋਲ ਗਏ ਆ ਜੀ ਅਸੀਂ, ਸਾਡੀ ਕਿਸੇ ਨੇ ਸੁਣਵਾਈ ਨਹੀਂ ਜੀ ਕੀਤੀ ਜੀ।
ਇਹ ਹੁਣ ਤੱਕ ਨਹੀਂ ਤੁਹਾਡੀ ਕੋਈ ਸੁਣਵਾਈ ਕੀਤੀ ਹੈਗੀ ਜੀ?
ਨਹੀਂ ਕੀਤੀ ਜੀ, ਬਿਲਕੁਲ ਨਹੀਂ ਕੀਤੀ ਜੀ। ਅਸੀਂ ਏ ਡੀ ਸੀ ਦੇ ਕੋਲ ਖੰਨੇ ਗਏ ਹਾਂ, ਠੀਕ, ਤੇ ਉੱਥੋਂ ਵੀ ਸਾਡੀ ਕੋਈ ਇਨਸਾਫ ਨਹੀਂ ਮਿਲਿਆ ਸਾਨੂੰ।
ਓਕੇ ਜੀ। ਹਾਂ।
ਅਸੀਂ ਸਮਰਾਲੇ ਵੀ D S P S H Waryam Singh ਦੇ ਅੱਗੇ ਵੀ
Waryam Singh
ਹਾਂਜੀ ਹਾਂਜੀ।
ਕੀਤਾ ਤੇ ਉਹਨਾਂ ਨੇ ਵੀ ਸਾਨੂੰ ਕੋਈ ਇਨਸਾਫ ਨਹੀਂ ਦਵਾਇਆ। ਤੇ ਹਾਰ ਕੇ ਅਸੀਂ ਥੱਕ ਕੇ ਬੈਠ ਗਏ ਹਾਂ।
ਅੱਛਾ ਜੀ।
ਅਸੀਂ ਇਹੀ ਅਪੀਲ ਕਰਦੇ ਹਾਂ ਵੀ ਅੱਗੇ ਸਾਡੇ ਆਉਣ ਵਾਲੇ ਬੱਚਿਆਂ ਦਾ ਫਿਊਚਰ ਖਰਾਬ ਹੋ ਰਿਹਾ, ਵੀ ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਡਾ ਪਲਾਟ ਸਾਨੂੰ ਵਾਪਸ ਦਵਾਇਆ ਜਾਵੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਚੌਦਾਂ ਮਈ ਨੂੰ ਭਗਵੰਤ ਮਾਨ ਨੂੰ ਆਪਣੇ ਕਾਗਜ਼ ਸਾਰੇ ਭੇਜਤੇ।
ਅੱਛਾ ਜੀ। ਨਹੀਂ, ਹੁਣ ਤੁਸੀਂ ਅਗਰ ਇਹ ਪਲਾਟ ਨਹੀਂ ਦਿੱਤਾ ਤਾਂ ਤੁਸੀਂ ਪ੍ਰੋਟੈਕਟ ਕਰੋਗੇ ਫਿਰ?
ਬਿਲਕੁਲ ਜੀ, ਬਿਲਕੁਲ ਜੀ, ਮੈਂ ਅੱਗੇ ਜਿੱਥੋਂ ਤੱਕ ਮੇਰੀ ਹਿੰਮਤ ਹੋਏਗੀ ਮੈਂ ਜਾਵਾਂਗੀ।
ਠੀਕ ਹੈ ਜੀ।
ਹਾਂਜੀ, ਇਹ ਸਾਡਾ ਪਲਾਟ ਧੱਕੇ ਨਾਲ ਖੋਹਿਆ ਗਿਆ ਜੀ।
ਇਹ ਪਲਾਟ ਸਾਡਾ ਲਾ ਲਓ ਪੱਚੀ ਤੋਂ ਪੱਚੀ ਤੋਂ ਤੀਹ ਲੱਖ
ਇਹ
ਓਕੇ ਜੀ।
ਰੁਪਈਆ।
ਪੱਚੀ ਤੋਂ ਤੀਹ ਲੱਖ ਦਾ ਪਲਾਟ ਹੈ, ਜੋ ਕਿ ਕੌੜੀਆਂ ਦੇ ਭਾਅ ਸਾਨੂੰ ਪਿੱਛੇ ਜਗ੍ਹਾ ਦਿੱਤੀ ਗਈ ਆ।
ਅੱਛਾ, ਇਸ ਤੋਂ ਇਲਾਵਾ ਤੁਹਾਨੂੰ ਕੋਈ ਜਗ੍ਹਾ ਵੀ ਦਿੱਤੀ ਹੈ ਇਹਨਾਂ ਨੇ?
ਜੀ ਬਿਲਕੁਲ ਦਿੱਤੀ ਹੈ ਜੀ, ਚਾਰ ਵਿਸਵੇ ਜਗ੍ਹਾ ਦਿੱਤੀ ਗਈ ਹੈ, ਜੋ ਕਿ ਕੌੜੀਆਂ ਦੇ ਭਾਅ ਹੈ ਜੀ।
ਉਹ ਅੱਛਾ, ਇਹ ਛੇ ਵਿਸਵੇ ਆ।
ਇਹ ਛੇ ਵਿਸਵੇ ਆ ਜੀ, ਇਹ ਚਾਰ ਲੱਖ ਨੂੰ ਵਿਸਵਾ ਸੀਗਾ ਉਸ ਟਾਈਮ, ਜਿਸ ਟਾਈਮ ਅਸੀਂ ਇਹ ਵੀ ਉਹ ਕੀਤਾ ਤੇ ਇਹਨਾਂ ਨੇ ਸਾਡੇ
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤਾਂ ਕੋਈ ਚੱਲ
ਨਾਲ ਜ਼ਿਆਦਾ ਹੀ ਧੱਕਾ ਕੀਤਾ ਇਹਨਾਂ ਨੇ।
ਇਹ ਇਹ ਮੌਕੇ ਦੇ ਐਮ ਐਲ ਏ ਸੀਗੇ ਉਸ ਟਾਈਮ?
ਲੰਘ ਜਾਓ, ਲੰਘ ਜਾਓ, ਲੰਘ।
ਇਹ ਅਮਰੀਕ ਸਿੰਘ ਢਿੱਲੋਂ ਜੀ, ਇਹ ਮੌਕੇ ਦੇ ਐਮ ਐਲ ਏ ਸੀ ਜੀ। ਇਹਨਾਂ ਦੇ ਭਤੀਜੇ ਨੇ ਸਾਡੇ ਨਾਲ ਜਾ ਕੇ ਇਹਦਾ ਨਜਾਇਜ਼ ਫਾਇਦਾ ਚੱਕ ਕੇ ਸਾਡੇ ਨਾਲ ਧੱਕੇਸ਼ਾਹੀ ਕਰਕੇ ਪਲਾਟ ਖੋਹਣ ਦੀ ਕੋਸ਼ਿਸ਼ ਕੀਤੀ ਆ, ਕਬਜ਼ਾ ਕੀਤਾ ਜੀ, ਜਾਲੀ ਮੀਟਰ ਲਗਵਾਇਆ।
ਹਾਂ, ਡਰਾ ਕੇ ਇਹਦਾ ਮਤਲਬ ਹੈ ਜੀ। ਹਾਂਜੀ। ਹਾਂਜੀ।
ਦੇਖ ਸਕਦੇ ਹੋ ਤੁਸੀਂ ਜਾਲੀ ਮੀਟਰ,
ਮੈਂ
ਤੇ ਪਿੱਛੇ ਦੀਵਾਰਾਂ ਨੇ।
ਸੋ ਦੇਖ ਸਕਦੇ ਹੋ ਜੀ ਤੁਸੀਂ, ਆਮ ਆਦਮੀ ਪਾਰਟੀ ਵੱਡੇ ਵੱਡੇ ਦਾਅਵੇ ਕਰਦੀ ਆ, ਵੱਡੇ ਵੱਡੇ ਇਹਨਾਂ ਨੇ ਹੁਣ ਤੱਕ ਦੇਖੋ ਕਿੰਨੀਆਂ, ਦੇਖੋ ਜੀ, ਇਹਨਾਂ ਨੇ ਮੀਟਰ ਵੀ ਧੱਕੇ ਨਾਲ ਲਾਇਆ ਹੋਇਆ।
ਹਾਂਜੀ, ਦੇਖ ਸਕਦੇ ਹੋ ਮੀਟਰ, ਦੇਖੋ, ਆਹ ਦੇਖੋ ਜੀ, ਬੰਦ ਕੀਤਾ ਹੋਇਆ ਇਹ। ਮਨਜੀਤ ਕੌਰ ਦੇ ਨਾਮ ਤੇ ਇਹ ਮੀਟਰ ਆ, ਮੈਨੂੰ ਨਹੀਂ ਪਤਾ ਵੀ ਇਹ ਮਨਜੀਤ ਕੌਰ ਕੌਣ ਹੈ, ਲਿਖਿਆ ਹੋਇਆ ਦੇਖ ਲਓ ਜੀ, ਮਨਜੀਤ ਜਾਲੀ ਜੀ।
ਹਾਂਜੀ। ਦੇਖੋ, ਮੀਟਰ ਵੀ ਜਾਲੀ ਲੱਗੇ ਜਾਂਦੇ ਨੇ ਜਦੋਂ ਸੱਤਾ ਦਾ ਨਸ਼ਾ ਹੁੰਦਾ ਜੀ ਐਮ ਐਲ ਏ ਨੂੰ, ਸੋ ਉਸ ਟਾਈਮ ਆਪਣੀ ਧੌਂਸ ਜਮਾਉਂਦੇ ਹੋਏ ਇੱਕ ਗਰੀਬ ਆਦਮੀਆਂ 'ਤੇ ਇੱਦਾਂ ਕਬਜ਼ੇ ਕੀਤੇ ਜਾਂਦੇ ਨੇ। ਸੋ ਭਗਵੰਤ ਮਾਨ ਜੀ ਬੜੇ ਬੜੇ ਵਾਅਦੇ ਕਰਦੇ ਨੇ ਜੀ, ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਵੀ ਤੁਹਾਡੇ ਨਾਲ ਕੋਈ ਕੀਤਾ ਗਿਆ ਧੱਕਾ ਸਾਨੂੰ ਦੱਸਿਆ ਜਾਵੇ। ਸੋ ਇਹ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਜੀ ਹੱਥ ਜੋੜ ਕੇ, ਅਤੇ ਇਹ ਧੱਕਾ ਤੁਹਾਡੇ ਸਾਹਮਣੇ ਦਿਖਦਾ ਦਿਖ ਦਿਖਾਈ ਦੇ ਰਿਹਾ ਜੀ। ਸੋ ਬਣਦੀ ਪੈਰਵਾਈ ਦੀ ਮੰਗ ਕਰ ਰਹੀ ਹੈ ਜੀ ਜਨਤਾ। ਸੋ ਜਨਤਾ ਤੁਹਾਡੇ ਜਵਾਬ ਦੀ ਉਡੀਕ ਦੇ ਵਿੱਚ ਹੈ ਜੀ, ਜਿੰਨੀ ਜਲਦੀ ਜਵਾਬ ਤੁਸੀਂ ਦੇ ਸਕਦੇ ਹੋ ਤੇ ਜ਼ਰੂਰ ਦਿਓ ਜੀ।
ਬਿਲਕੁਲ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ। ਬੰਦ ਕਰ।